ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਜਾਣ ਡੇ ਆਂ ਕਮ ਤੇ। ਹੋਰ ਤੁਸੀਂ ਠੀਕ ਹੋ ਸਾਰੇ? ਲਾਈਕ ਕਰ ਦਿਆ ਕਰੋ ਯਾਰ, ਸ਼ੇਅਰ ਵੀ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਸ ਜਾਂਦੇ ਆਂ ਸਵੇਰੇ ਸਵੇਰੇ ਕੰਮ ਤੇ, ਮੀਂਹ ਪੈਣ ਡਿਆ। ਵੇਹਨੇ ਆਂ ਜਾ ਕੇ ਕੰਮ ਤੇ ਕੀ ਬਣਦਾ। ਆਹ ਜੇ ਪਿੱਛੇ ਸਟੋਰ। ਹੋਰ ਦੱਸੋ, ਠੀਕ ਠਾਕ ਹੋ? ਯਾਰ, ਅੱਜ ਉਹ ਮੁੰਡੇ ਬਾਰੇ ਗੱਲ ਕਰਨੀ ਸੀ, ਹਨਾ, ਜਿਹਦੇ ਕੋਲ ਵਿਚਾਰੇ ਕੋਲ ਤਿੰਨ ਮੁੰਡੇ ਮਾਰੇ ਗਏ ਨੇ ਉਹ USA 'ਚ। ਯਾਰ ਵੇਖੋ, ਹੋਈ ਤੇ ਬੜੀ ਮਾੜੀ ਹੈ ਨਾ, ਉਹਦਾ ਵੀ ਕੋਈ ਕਸੂਰ ਨਹੀਂ ਸੀ, ਜਾਂ ਤੇ ਉਹਦਾ ਕਸੂਰ ਹੈ ਹਨਾ, ਉਹਨੂੰ ਨਹੀਂ ਪਤਾ ਲੱਗਾ ਉਹਨੇ, ਪਰ ਪਿੱਛੇ ਜ਼ਰੂਰ ਵੇਖਿਆ ਹਨਾ। ਟਰੱਕ ਹੁੰਦਾ ਲੰਬਾ, ਪਰ ਉਹਨੇ ਪਿੱਛੇ ਵੇਖ ਕੇ ਫਿਰ ਮੋੜੀ ਹੈ ਨਾ। ਪਰ ਉਹੀ ਹੈ ਨਾ, ਪਤਾ ਨਹੀਂ ਲੱਗਾ ਹੈਗਾ ਜਦੋਂ ਕਿਸਮਤ ਮਾੜੀ ਹੋਏ ਹਨਾ, ਕਿਸਮਤ ਮਾੜੀ ਦੇ ਵਿੱਚ ਵਿਚਾਰੇ ਦੀ ਜ਼ਿੰਦਗੀ ਖਰਾਬ ਹੋ ਗਈ ਹੈ ਨਾ। ਪਰ ਅਰਦਾਸ ਕਰੋ ਯਾਰ ਹਨਾ, ਘੱਟ ਤੋਂ ਘੱਟ ਸਜ਼ਾ ਹੋਏ ਉਹਨੂੰ ਵਿਚਾਰੇ ਨੂੰ ਹਨਾ। ਤੁਸੀਂ ਜ਼ਰੂਰ ਉਹਦੇ ਬਾਰੇ ਅਰਦਾਸ ਕਰਿਓ, ਘੱਟ ਤੋਂ ਘੱਟ ਸਜ਼ਾ ਹੋਏ ਵਿਚਾਰੇ ਨੂੰ। ਕਿਉਂ, ਉਹਦਾ ਕੀ ਕਸੂਰ ਹੈ ਨਾ ਵਿਚਾਰੇ ਦਾ, ਕਮਾਈ ਕਰਨ ਗਿਆ ਏ ਤੇ ਉਹਨੂੰ ਕੀ ਪਤਾ ਸੀ ਐਵੇਂ ਦਾ ਕੁਝ ਬਣ ਜਾਣਾ। ਹੁਣ ਇੰਨੇ ਆਪਣੇ ਪੰਜਾਬੀ ਟਰੱਕ ਚਲਾਉਂਦੇ ਨੇ ਹਨਾ, ਉਹਨਾਂ ਦਾ ਤੇ ਕਦੀ ਵੀ ਨਹੀਂ ਕੁਝ ਹੋਇਆ। ਠੀਕ ਨਹੀਂ ਹੈ ਗੱਲ? ਇਹਦੇ ਨਾਲ ਹੀ ਵਿਚਾਰੇ ਨਾਲ ਬਣਨੀ ਸੀ ਐਵੇਂ ਦੀ। ਇਹਨੂੰ ਕੀ ਪਤਾ ਸੀ ਹਨਾ ਐਵੇਂ ਦਾ ਕੁਝ ਹੋ ਜਾਣਾ। ਤੇ ਇਹਦਾ ਵੀ ਵਿਚਾਰੇ ਦਾ ਕੋਈ ਕਸੂਰ ਨਹੀਂ ਹੈ ਹਨਾ। ਇਹ ਤੇ ਕਮਾਈ ਕਰਨ ਗਿਆ ਸੀ ਵਿਚਾਰਾ, ਪਿੱਛੋਂ ਘਰ ਦੇ ਵੇਂਹਦੇ ਹੋਣੇ ਨੇ ਵਿਚਾਰੇ ਹਨਾ, ਕੀ ਹੋ ਗਿਆ। ਉਹ ਵੀ ਵਿਚਾਰਾ ਨਾ ਬੜੇ ਜ਼ਿਆਦੇ ਵਿਚਾਰਾ ਸੋਚਾਂ 'ਚ ਪਿਆ ਹੋਇਆ। ਕਈ ਜਣੇ ਆਂਹਦੇ ਨੇ, ਇਹ ਬੋਲਦਾ ਨਹੀਂ ਪਿਆ, ਇਹ ਕਿਉਂ ਨਹੀਂ ਬੋਲਣ ਡਿਆ, ਇਹ ਇੰਜ ਏ ਉਹ ਏ। ਜਿਹਦੇ ਨਾਲ ਬੀਤਦੀ ਏ ਨਾ, ਉਹਨੂੰ ਪਤਾ ਲੱਗਦਾ ਵੀਰ, ਉਹਨਾਂ ਨੂੰ ਪਤਾ ਲੱਗਦਾ ਜਿਹਦੇ ਨਾਲ ਬੀਤਦੀ ਏ, ਕਿਉਂ ਨਹੀਂ ਬੋਲਦੇ। ਉਹ ਪਤਾ ਹੀ ਨਹੀਂ ਲੱਗਦਾ ਵੀ ਕੀ ਬਣ ਗਿਆ ਸਾਡੇ ਨਾਲ। ਅਸੀਂ ਤੇ ਕਮਾਈ ਕਰਨ ਆਏ ਸਾਂ, ਅਸੀਂ ਆਪਣਾ ਘਰ ਠੀਕ ਕਰਨ ਆਏ ਸਾਂ, ਸਾਡੇ ਨਾਲ ਕੀ ਬਣ ਗਿਆ, ਕੀ ਭਾਣਾ ਵਰਤ ਗਿਆ ਹਨਾ। ਕੋਈ ਪਤਾ ਨਹੀਂ ਹੁੰਦਾ ਵੀਰ, ਕਿਹਦੇ ਨਾਲ ਕੀ ਹੋ ਜੇ, ਕੋਈ ਵੀ ਪਤਾ ਨਹੀਂ ਹੈ ਅੱਜ ਕੱਲ੍ਹ। ਤੇ ਬਾਕੀ ਯਾਰ ਉਹੀ ਹੈ, ਉਹਦੇ ਵਿਚਾਰੇ ਲਈ ਅਰਦਾਸ ਕਰੋ ਉਹਦੇ ਵਾਸਤੇ ਹਨਾ, ਘੱਟ ਤੋਂ ਘੱਟ ਸਜ਼ਾ ਹੋਏ ਵਿਚਾਰੇ ਨੂੰ। ਤੇ ਪਿੱਛੇ ਦੀ ਉਹ ਇੱਕ ਸਾਈਨ ਵੀ ਕਰਨ ਦੇ ਸਨ ਤੇ ਪੈਸੇ ਵੀ ਪਾਈ ਜਾਂਦੇ ਹਨ ਲੋਕੀ ਹਨਾ। ਤੇ ਉਹਨਾਂ ਦੇ ਘਰ ਦੇ ਆਂਹਦੇ ਨੇ ਵੀ ਸਾਨੂੰ ਤੇ ਪਤਾ ਹੀ ਨਹੀਂ ਹੈਗਾ, ਅਸੀਂ ਤੇ ਮੰਗੇ ਹੀ ਕੋਈ ਨਹੀਂ ਕਿਸੇ ਕੋਲ ਪੈਸੇ, ਪਤਾ ਨਹੀਂ ਕਿਤੇ ਉਹਦੇ 'ਚ ਪਾਈ ਜਾਂਦੇ ਨੇ ਪੈਸੇ ਲੋਕੀ।
ਤੇ ਵਿਚਾਰਾ ਵੀਰ ਬੜਾ ਜ਼ਿਆਦਾ ਸਦਮੇ 'ਚ ਤੁਰ ਗਿਆ, ਹਨਾ। ਉਹ ਵੇਖਦਾ ਪਿਆ। ਹੁਣ ਕਈ ਲੋਕੀ ਉਹਦੀ ਪਹਿਲਾਂ ਵਾਲੀ ਵੀਡੀਓ ਪਾਈ ਜਾਂਦੇ ਨੇ ਵੀ ਉਹਦਾ ਪਹਿਲਾਂ ਵੀ ਚਲਾਨ ਹੋਇਆ, ਹਨਾ, ਜ਼ਿਆਦਾ ਸਪੀਡ ਦੇ ਵਿੱਚ ਸੀ। ਤੇ ਅੱਜ ਕੱਲ੍ਹ ਕੌਣ ਨਹੀਂ ਸਪੀਡ ਦੇ ਵਿੱਚ ਚਲਾਉਂਦਾ, ਮੈਨੂੰ ਇਹ ਦੱਸੋ, ਕਿਹੜਾ ਬੰਦਾ ਨਹੀਂ ਚਲਾਉਂਦਾ ਹੈਗਾ ਸਪੀਡ ਦੇ ਵਿੱਚ? ਹਰੇਕ ਬੰਦਾ ਹੀ ਚਲਾਉਂਦਾ ਸਪੀਡ 'ਚ, ਹਨਾ। ਕੌਣ ਨਹੀਂ ਚਲਾਉਂਦਾ ਹੈਗਾ? ਸਾਰੇ ਹੀ ਚਲਾਉਂਦੇ ਨੇ। ਚਲਾਨ ਕਿਹਦਾ ਨਹੀਂ ਹੁੰਦਾ? ਉਹ ਤੇ ਕਿਸਮਤ ਏ, ਇਹਦੇ ਨਾਲ ਵਿਚਾਰੇ ਨਾਲ ਵਰਤ ਗਈ, ਬੀਤ ਗਈ ਇਹਦੇ ਨਾਲ, ਤੇ ਹੁਣ ਅੱਜ ਸਾਰੇ ਗੱਲਾਂ ਕਰਦੇ ਨੇ, ਹਨਾ। ਸੋ ਯਾਰ, ਐਵੇਂ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ, ਇਹ ਨਹੀਂ ਪਤਾ ਹੁੰਦਾ ਕਿਹਦੇ ਨਾਲ ਕੀ ਹੋ ਜਾਣਾ, ਹਨਾ। ਤੇ ਅਰਦਾਸ ਜ਼ਰੂਰ ਕਰੋ ਉਹਦੇ ਵਾਸਤੇ, ਘੱਟ ਤੋਂ ਘੱਟ ਸਜ਼ਾ ਹੋਏ ਵੀਰ ਲਈ। ਤੇ ਬਾਕੀ ਚਲੋ ਠੀਕ ਹੈ ਜੀ, ਆਪਾਂ ਤੇ ਆਹੀ ਕਰਨੀ ਸੀ ਗੱਲ। ਮਿਲਦੇ ਹਾਂ ਅਗਲੇ ਵਲੋਗ 'ਚ। ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਜੇ। ਓਕੇ ਜੀ, ਠੀਕ ਹੈ।